0 ਚੋਂ 100 ਨੰਬਰ ਚੋਂ ਕਿੰਨੇ ਨੰਬਰ ਦੋ?
ਸਾਡੇ ਪਿੰਡ ਦੇ ਮੁਤਾਬਕ ਤਾਂ ਜ਼ੀਰੋ ਹੀ ਆ। ਜਦੋਂ ਹੋਇਆ ਹੀ ਕੁਛ ਨਹੀਂ, ਜਾਂ ਤਾਂ ਕੁਛ ਹੋਇਆ ਹੋਵੇ, ਕੁਛ ਕੰਮ ਹੋਇਆ ਹੋਵੇ ਤਾਂ ਅਸੀਂ ਤੁਹਾਨੂੰ ਦਿਖਾਈਏ ਸਰ ਜੀ ਆਹ ਨਵੀਂ ਸਰਕਾਰ ਦਾ ਹੋਇਆ। ਲੋਕਾਂ ਨੇ ਪੱਬਾਂ ਦੇ ਹੋ ਹੋ ਕੇ ਅਕਾਲੀਆਂ ਕਾਂਗਰਸਾਂ ਨਾਲ ਬੁਰਿਆਂ ਬਣ ਬਣ ਕੇ ਨਵੀਂ ਸਰਕਾਰ ਲਿਆਂਦੀ ਸੀ, ਬਹੁਤ ਉਮੀਦਾਂ ਰੱਖ ਕੇ ਲਿਆਂਦੀ ਸੀ, ਤੀਸਰਾ ਬੰਦਾ ਆਏਗਾ ਕੁਛ ਸੁਧਾਰ ਹੋਏਗਾ, ਲੇਕਿਨ ਕੋਈ ਨਹੀਂ। ਹੋਰ ਵਿਗੜ ਗਏ ਨੇ ਜਿਹੜੇ ਬੱਚੇ ਕੋ ਥੋੜੇ ਬਹੁਤੇ ਸਾਡੇ ਸੀ ਕਹਿਣੇ 'ਚ, ਉਹ ਵੀ ਬਾਹਰ ਹੋ ਗਏ ਕਹਿਣੇ ਤੋਂ। ਕੋਈ ਗੈਂਗਸਟਰ ਦੀ ਨਹੀਂ ਸਮਝ ਲੱਗਦੀ, ਕੋਈ ਸਮੈਕ ਦੀ ਨਹੀਂ ਸਮਝ ਲੱਗਦੀ, ਕੋਈ ਇਧਰੋਂ ਲੈ ਕੇ ਆ ਜਾਂਦਾ, ਕੋਈ ਉਧਰੋਂ ਲੈ ਕੇ ਆ ਜਾਂਦਾ। ਬੁਰੇ ਹੀ ਬੁਰੇ ਹਾਲਾਤ। ਸਾਡੇ 12ਵੀਂ ਦਾ ਸਕੂਲ ਬਣਿਆ ਹੈ, ਉੱਥੇ ਸਟਾਫ ਹੈ ਨਹੀਂਗਾ, ਜੇ ਕੋਈ ਹੈਗਾ ਏ ਤੇ ਬਾਹਰੋਂ ਆਣ ਕੇ ਪੱਕੇ ਕਰਕੇ ਆਪਣੀਆਂ ਡੀਂਗਾਂ ਮਾਰ ਕੇ ਚੁੱਕ ਕੇ ਪੂਛਾਂ ਪਿੱਛੇ ਭੱਜ ਗਏ ਆ, ਸਕੂਲ ਉਦਾਂ ਹੀ ਖਾਲੀ ਪਿਆ। ਸਾਡੇ ਤਿੰਨ ਪਿੰਡਾਂ ਦਾ ਸੈਂਟਰ ਜਿੱਥੇ ਸਾਡਾ ਸਕੂਲ ਬਣਿਆ, ਕੋਈ ਡਿਸਪੈਂਸਰੀ ਨਹੀਂ, ਸਕੂਲ ਦੀ ਇਮਾਰਤ ਬਣ ਗਈ ਆ। ਜਦੋਂ ਸਕੂਲ ਵੱਲੇ ਜਾਂਦੇ ਇਮਾਰਤ ਹੀ ਦਿਸਦੀ, ਸਟਾਫ ਹੈ ਹੀ ਨਹੀਂ, ਬੱਚੇ ਜਾਂਦੇ ਆ ਅਵਾਰਾਗਰਦੀ ਕਰਕੇ ਘਰਾਂ ਨੂੰ ਆ ਜਾਂਦੇ ਆ। ਜੇ ਹੁਣ ਤੁਹਾਨੂੰ ਥੋੜਾ ਜਿਹਾ ਅੱਗੇ ਖੜ ਕੇ ਛੱਪੜ ਵਿਖਾਈਏ ਤਾਂ ਛੱਪੜ ਚੋਂ ਵਾਪਸ ਪਾਣੀ ਸਾਡੇ ਘਰਾਂ 'ਚ ਪਹੁੰਚਣ ਡਿਆ, ਸੱਪ ਨਿਕਲ ਕੇ ਘਰਾਂ 'ਚ ਆਉਣ ਡਏ ਨੇ। ਕਿਸੇ ਨੇ ਕਦਮ ਨਹੀਂ ਚੁੱਕਿਆ ਵੀ ਇਹਨੂੰ ਖਲਾਈ ਕਰ ਦਈਏ ਜਾਂ ਇਹਦੀ ਨਿਕਾਸੀ ਕਰ ਦਈਏ ਜਾਂ ਇਹ ਪਿੰਡ ਵਸਦਾ ਆ। ਪਿੰਡ ਵਸਦੇ ਦੇ ਵਿੱਚ ਗਿਣਤੀ ਨਹੀਂ ਆ ਵੀ ਇਹ ਪਿੰਡ ਸਾਡਾ ਆ, ਜਾਂ ਸਾਡੀਆਂ ਸਰਕਾਰਾਂ ਨੂੰ ਕੋਈ ਪਤਾ ਹੀ ਨਹੀਂਗਾ ਵੀ ਸਾਡੇ ਪਿੰਡਾਂ ਦੇ ਵਿੱਚ ਕੀ ਹੋਣ ਡਿਆ ਆ, ਕੀ ਕਰਾਂਗੇ।